ਹਾਂਜੀ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ, ਰਣਜੀਤ ਜਿਊਲਰਜ਼ ਭਾਦਸੋਂ ਤੋਂ। ਰਣਜੀਤ ਜਿਊਲਰ ਦੀ ਵੀਡੀਓ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ, ਜੋ ਸਾਡੇ YouTube channel ਨੂੰ ਇੰਨਾ ਪਿਆਰ ਦੇ ਰਹੇ ਨੇ ਜੀ। ਦੇਸ਼ ਵਿਦੇਸ਼ ਵਿੱਚ ਬੈਠੇ ਮੇਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜੋ ਇੰਨੇ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਵੀ ਸਾਡੀ ਵੀਡੀਓ ਨੂੰ ਵਾਚ ਕਰਦੇ ਨੇ ਘਰ ਬੈਠੇ। ਸੋ ਸਾਡੇ ਡਿਜ਼ਾਈਨਾਂ ਨੂੰ ਇੰਨਾ ਪਿਆਰ ਦਿੰਦੇ ਨੇ ਔਰ ਸਾਡੀ ਵੀਡੀਓ ਨੂੰ ਇੰਨੀ ਪ੍ਰੋਪਰ ਤੌਰ ਤੇ ਦੇਖਦੇ ਨੇ। ਸੋ ਉਹਨਾਂ ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਔਰ ਅੱਜ ਦੀ ਵੀਡੀਓ ਉਹਨਾਂ ਵਾਸਤੇ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦੇ ਵਿੱਚ ਆਪਾਂ ਪਹਿਲੀ ਵਾਰ ਐਂਟੀਕ ਕਿੱਟੀ ਸੈੱਟ, ਜੋ ਕਿ ਆਪਾਂ 18 ਤੋਂ 22 ਗ੍ਰਾਮ ਦੀ ਰੇਂਜ ਤੱਕ ਬਣਾਏ ਨੇ। ਸੋ ਦਰਸ਼ਕੋ, ਇਸ ਤੋਂ ਪਹਿਲਾਂ ਵਾਲੀ ਵੀਡੀਓ ਆਪਾਂ ਟਰਕਿਸ਼ ਸੈੱਟਾਂ ਦੀ ਪਾਈ ਸੀ, ਜਿਸ ਦੇ ਵਿੱਚ ਇੱਕ ਆਫਰ ਰੱਖਿਆ ਸੀ। ਉਸ ਆਫਰ ਦਾ ਜੋ ਵੀ ਜਿਹੜੇ ਜਿਨ੍ਹਾਂ ਨੇ ਸਹੀ ਆਨਸਰ ਕੀਤਾ ਏ, ਉਹ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਨਾਮ ਅਨਾਉਂਸ ਕਰ ਰਹੇ ਹਾਂ ਜੀ। ਜੋ ਵੀ ਸਾਡੀ ਵੀਡੀਓ ਨੂੰ ਇੰਨਾ ਧਿਆਨ ਨਾਲ ਦੇਖਦੇ ਨੇ, ਉਹਨਾਂ ਲਈ ਅਸੀਂ ਦੋ ਗਿਫਟ ਰੱਖੇ ਸੀ। ਆਓ ਅਸੀਂ ਉਹਨਾਂ ਦੇ ਨਾਮ ਤੁਹਾਡੇ ਸਾਰਿਆਂ ਦੇ ਨਾਲ ਅਨਾਉਂਸ ਕਰਦੇ ਹਾਂ ਜੀ। ਉਹਨਾਂ ਨੇ ਸਹੀ ਵਜ਼ਨ ਗੈਸ ਕੀਤਾ ਹੈ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਇਦਾਂ ਦਾ ਇੱਕ ਉਪਰਾਲਾ ਕੀਤਾ ਹੈ, ਜਿਸ ਦੇ ਵਿੱਚ ਦੋ ਸੈੱਟ ਅਸੀਂ ਅਜਿਹੇ ਰੱਖੇ ਨੇ ਜਿਸ ਦਾ ਵਜ਼ਨ ਅਸੀਂ ਤੁਹਾਨੂੰ ਨਹੀਂ ਸ਼ੇਅਰ ਕਰਾਂਗੇ। ਜੋ ਵੀ ਸਾਡੇ ਇਹਨਾਂ ਸੈੱਟਾਂ ਦਾ weight ਸਹੀ ਗੈਸ ਕਰੂਗਾ, ਉਸ ਨੂੰ ਵੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਵੀ ਪਹਿਲਾਂ ਵਾਲੀ ਵੀਡੀਓ ਵਾਂਗ ਇਨਾਮ ਜ਼ਰੂਰ ਦਵਾਂਗੇ। ਸੋ ਦਰਸ਼ਕੋ, ਲਾਸਟ ਤੱਕ ਵੀਡੀਓ ਦੇ ਵਿੱਚ ਜੁੜੇ ਰਹਿਣਾ ਜੀ। ਔਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਜੀ, ਜੋ ਆਪਾਂ ਅੱਜ ਦੇ ਇਨਾਮ ਦੇਣੇ ਨੇ ਜੀ। ਆਓ ਦਰਸ਼ਕੋ, ਉਹਨਾਂ ਦੇ ਤੁਹਾਨੂੰ ਦਿਖਾ ਰਹੇ ਹਾਂ ਜੀ, ਜਿਨ੍ਹਾਂ ਨੂੰ ਅੱਜ ਦੇ ਇਨਾਮ ਮਿਲਣੇ ਨੇ ਜੀ। ਇਹਨਾਂ ਦੇ ਵਿੱਚ ਅਸੀਸ ਸਿੰਗਲਾ ਜੀ ਨੇ ਜੀ ਆਪਣੇ 7902, ਇਹਨਾਂ ਨੇ ਸਹੀ ਆਨਸਰ ਕੀਤਾ ਜੀ, 25 ਗ੍ਰਾਮ weight ਵਾਲਾ। ਇਹਨਾਂ ਨੂੰ ਇਹ ਵਾਲੀ ਮਾਲਾ ਆਪਾਂ ਗਿਫਟ ਕਰ ਰਹੇ ਹਾਂ ਜੀ। ਇਹ ਪਲੀਜ਼ ਵੀਡੀਓ ਨੂੰ ਵਾਚ ਕਰ ਰਹੇ ਨੇ ਤਾਂ ਜਲਦੀ ਤੋਂ ਪਹਿਲਾਂ ਆਪਾਂ ਨੂੰ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਆਪਣੀ ਆਈਡੀ ਦਾ ਸਕਰੀਨਸ਼ਾਟ ਦੇ ਕੇ ਆਪਣਾ ਗਿਫਟ ਆਪਣੇ ਐਡਰੈਸ ਤੇ ਮੰਗਵਾ ਸਕਦੇ ਨੇ ਜੀ। ਇਸੇ ਤਰ੍ਹਾਂ ਦਰਸ਼ਕੋ, ਆਪਣਾ ਜੋ ਸੈਕਿੰਡ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਆਪਣਾ @AvatarBrar ਨੇ ਜੀ, 2762 ਆਈਡੀ ਹੈ ਜੀ ਇਹਨਾਂ ਦੀ YouTube ਵਾਲੀ। ਸੋ ਇਹ ਵੀ ਆਪਣਾ ਸਾਡੇ WhatsApp number ਤੇ ਸਾਨੂੰ ਆਪਣੀ ਆਈਡੀ ਦਾ ਸਕਰੀਨਸ਼ਾਟ ਭੇਜ ਕੇ ਆਪਣਾ ਇਨਾਮ ਆਪਣੇ ਐਡਰੈਸ ਤੇ ਮੰਗਵਾ ਸਕਦੇ ਨੇ। ਸੋ ਦਰਸ਼ਕਾਂ ਨੂੰ ਜ਼ਰੂਰੀ ਬੇਨਤੀ ਕਰਨ ਜਾ ਰਹੇ ਹਾਂ ਜੀ, ਜਿਹੜੇ ਵੀ ਮੇਰੇ ਕਸਟਮਰ ਸਾਡੀ ਇਸ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਨੇ ਔਰ ਉਹ ਮੈਸੇਜਾਂ ਦਾ ਰਿਪਲਾਈ ਸਾਡੇ WhatsApp ਤੇ ਕਰਦੇ ਨੇ। ਅਸੀਂ ਉਹਨਾਂ ਨੂੰ ਜ਼ਰੂਰੀ ਬੇਨਤੀ ਕਰਦੇ ਹਾਂ ਜੀ, ਜੋ ਵੀ ਤੁਸੀਂ ਕਮੈਂਟ ਕਰਨਾ ਹੁੰਦਾ ਹੈ, ਉਹ ਸਾਡੇ YouTube channel ਦੇ ਨੀਚੇ ਜਾ ਕੇ ਕਮੈਂਟ ਕਰਿਆ ਕਰੋ, ਤਾਂ ਜੋ ਆਸਾਨੀ ਦੇ ਨਾਲ ਤੁਹਾਡੇ ਮੈਸੇਜ ਦਾ ਰਿਪਲਾਈ ਹੋ ਜੇ ਔਰ ਆਸਾਨੀ ਦੇ ਨਾਲ ਤੁਹਾਨੂੰ ਇਨਾਮ ਦੇ ਤੁਸੀਂ ਭਾਗੀਦਾਰ ਬਣ ਸਕੋ। ਸੋ ਅੱਜ ਦੀ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਲੈ ਕੇ ਜਾਂਦੇ ਹੋਏ, ਜੋ ਅੱਜ ਆਪਾਂ ਤੁਹਾਡੇ ਲਈ ਕਿੱਟੀ ਸੈੱਟ ਬਣਾਏ ਨੇ ਐਂਟੀਕ ਦੇ ਵਿੱਚ, ਸਾਨੂੰ ਪੂਰਨ ਆਸ ਹੈ ਤੁਹਾਨੂੰ ਬਹੁਤ ਹੀ ਪਸੰਦ ਆਉਣਗੇ, ਕਿਉਂਕਿ ਇਹ ਵਾਲੇ ਕਿੱਟੀ ਸੈੱਟ ਫਿਲਹਾਲ ਤੁਸੀਂ ਸਾਡੇ ਪੇਜ ਦੇ ਉੱਪਰ ਪਹਿਲੀ ਵਾਰ ਦੇਖ ਰਹੇ ਹੋਣੇ, ਕਿਉਂਕਿ ਇਹ ਦਰਸ਼ਕੋ ਬਹੁਤ ਹੀ ਸੋਹਣੇ ਔਰ ਸੋਬਰ ਡਿਜ਼ਾਈਨ ਦੇ ਜੋ ਕਿੱਟੀ ਸੈੱਟ ਹਾਲਮਾਰਕ ਗੋਲਡ ਦੇ ਵਿੱਚ ਤੁਹਾਡੇ ਆਪਣੇ ਰਣਜੀਤ ਜੁਐਲਰ ਭਾਦਸੋਂ ਵਾਲਿਆਂ ਨੇ ਬਣਾਏ ਨੇ, ਉਹ ਇੱਕ ਵਾਰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ ਜੀ। ਆਓ ਇੱਕ ਝਾਤ ਸਾਰੇ ਹੀ ਡਿਜ਼ਾਈਨਾਂ ਦੇ ਉੱਪਰ ਤੁਹਾਨੂੰ ਕਰਾਉਂਦੇ ਹਾਂ ਜੀ। ਸੋ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਜੀ, 15 ਗ੍ਰਾਮ weight ਦੇ ਵਿੱਚ ਯੈਲੋ ਪਾਲਿਸ਼ ਦੇ ਵਿੱਚ ਰੈਗੂਲਰ ਡਿਜ਼ਾਈਨ, ਬਹੁਤ ਹੀ ਸੋਹਣਾ ਕਨਸੈਪਟ ਤੁਹਾਡੇ ਅੱਗੇ ਰੂਬਰੂ ਹੈ ਜੀ। ਇਸ ਦੇ ਨਾਲ ਵਾਲਾ ਡਿਜ਼ਾਈਨ ਸ਼ਾਇਦ ਅੱਜ ਤੁਸੀਂ ਪਹਿਲੀ ਵਾਰ ਦੇਖ ਰਹੇ ਹੋਣੇ ਦਰਸ਼ਕੋ, ਕਿਉਂਕਿ ਇਹ ਵਾਲਾ ਚੋਕਰ ਦੇ ਵਿੱਚ ਏਅਰਿੰਗ ਬਣਦੇ ਸੀ। ਸੋ ਆਪਾਂ ਤੁਹਾਡੇ ਲਈ ਕਿੱਟੀ ਸੈੱਟ ਬਣਾਇਆ ਹੈ ਜੀ। ਇਸ ਦੇ weight ਦੀ ਅਗਰ ਗੱਲ ਕੀਤੀ ਜਾਵੇ ਦਰਸ਼ਕੋ, 20 ਗ੍ਰਾਮ 480 ਮਿਲੀ weight ਦੇ ਵਿੱਚ ਬਣ ਕੇ ਰੈਡੀ ਹੋਇਆ ਹੈ ਜੀ। ਸੋ ਕਿਸੇ ਵੀ ਮੇਰੇ ਵੀਰ ਭੈਣ ਨੇ ਆਰਡਰ ਕਰਨਾ ਹੈ, ਸਕਰੀਨ ਤੇ ਨੰਬਰ ਚੱਲ ਰਹੇ ਨੇ ਜੀ। ਤੁਸੀਂ ਸਕਰੀਨਸ਼ਾਟ ਭੇਜ ਕੇ ਇਸ ਦਾ ਪ੍ਰਾਈਸ ਲੈ ਕੇ ਤੁਸੀਂ ਆਰਡਰ ਕਰ ਸਕਦੇ ਹੋ ਜੀ। ਘਰ ਬੈਠੇ ਵੀ ਤੁਸੀਂ ਡਿਜ਼ਾਈਨ ਔਰ ਇਸ ਦੀ ਡਿਲੀਵਰੀ ਕਰਵਾ ਸਕਦੇ ਹੋ ਮੇਰੇ ਦਰਸ਼ਕੋ। ਸੋ ਥਰਡ ਵਾਲਾ ਜੋ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ ਜੀ, ਬੋਟਲ ਗ੍ਰੀਨ ਕਲਰ ਦੇ ਵਿੱਚ ਅਲਟਰਾ ਲਾਈਟ weight ਜਿਹਨੂੰ ਆਪਾਂ ਕਹਿ ਸਕਦੇ ਹਾਂ ਜੀ, ਓਨਲੀ ਔਨ 9 ਗ੍ਰਾਮ 870 ਮਿਲੀ weight ਦੇ ਵਿੱਚ ਤੁਹਾਨੂੰ ਮਿਲ ਜਾਏਗਾ ਜੀ। ਇਸ ਦੇ ਵਿੱਚ ਜਿਹੜੇ ਇਹ ਵਾਲੇ ਵੀ ਤੁਹਾਨੂੰ ਗੋਲਡ ਦੇ ਵਿੱਚ ਆਪਾਂ ਬਣਾ ਕੇ ਦਿੱਤੇ ਨੇ ਮਾਲਾ ਦੇ ਵਿੱਚ ਵਾਲੇ ਜੋ ਬੀਡਸ ਤੁਹਾਨੂੰ ਦਿਖ ਰਹੇ ਨੇ ਜੀ, ਇਹ ਵੀ ਟੋਟਲੀ ਗੋਲਡ ਕਨਸੈਪਟ ਦੇ ਵਿੱਚ ਬਣੇ ਹੋਏ ਨੇ। ਸੋ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਜੀ, ਕੋਈ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਤੁਸੀਂ ਇਹ 10 ਗ੍ਰਾਮ ਵਾਲਾ ਸੈੱਟ ਰੈਡੀ ਕਰਵਾ ਸਕਦੇ ਹੋ ਦਰਸ਼ਕੋ। ਔਰ ਜੋ ਫੋਰਥ ਤੇ ਤੁਹਾਨੂੰ ਸੈੱਟ ਦਿਖਾਉਣ ਜਾ ਰਹੇ ਹਾਂ ਜੀ, ਇਹ ਵਾਲੇ ਸੈੱਟ ਦਾ ਅਗਰ weight ਦੀ ਗੱਲ ਕੀਤੀ ਜਾਵੇ, weight ਤੁਹਾਨੂੰ ਦੱਸ ਦਿੰਨੇ ਆ ਜੀ। ਇਹ ਵਾਲਾ ਜੋ ਸੈੱਟ ਹੈ ਜੀ, ਇਹ ਆਪਣਾ ਟੋਟਲੀ 26 ਗ੍ਰਾਮ 280 ਮਿਲੀ weight ਦੇ ਵਿੱਚ ਬਣ ਕੇ ਰੈਡੀ ਹੈ ਜੀ। ਸੋ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਜੀ, ਇਹ ਵਾਲਾ ਡਿਜ਼ਾਈਨ ਤੁਸੀਂ ਪਹਿਲਾਂ ਸਾਡੇ ਜੋ ਸਦਾਬਹਾਰ ਸੈੱਟ ਤੁਸੀਂ ਬਣਦਾ ਦੇਖਿਆ ਹੈ, ਉਸ ਦੇ ਨਾਲ ਮੈਚਿੰਗ ਕਨਸੈਪਟ ਬਣਾਇਆ ਹੈ।
ਕਈ ਭੈਣਾਂ ਕੋਲ ਇਦਾਂ ਦੇ ਏਅਰਿੰਗ ਬਣੇ ਹੋਣਗੇ, ਉਹ ਇਹ ਕਿੱਟੀ ਸੈੱਟ ਵੀ ਓਨਲੀ ਬਾਏ ਕਰ ਸਕਦੀਆਂ ਨੇ ਜੀ। 2.5 ਤੋਲਿਆਂ ਦੇ ਵਿੱਚ ਬਹੁਤ ਸੋਹਣਾ ਕਿੱਟੀ ਸੈੱਟ ਬਣ ਕੇ ਤੁਹਾਡੇ ਅੱਗੇ ਪੇਸ਼ ਕੀਤਾ ਜੀ। ਸੋ ਇਸ ਦੇ ਨਾਲ ਵਾਲਾ ਜੋ ਸੈੱਟ ਤੁਸੀਂ ਦੇਖ ਰਹੇ ਹੋ ਦਰਸ਼ਕੋ, ਇਹ ਤੁਹਾਡੇ ਲਈ ਆਫਰ ਪ੍ਰਾਈਸ ਦੇ ਵਿੱਚ ਅੱਜ ਦਿਖਾ ਰਹੇ ਹਾਂ ਜੀ, ਜਿਸ ਦੇ ਵਿੱਚ ਤੁਸੀਂ ਇਸ ਦਾ ਸਹੀ weight guess ਕਰਦੇ ਹੋ ਤਾਂ ਅਸੀਂ ਤੁਹਾਨੂੰ ਇਹ ਰੀਅਲ ਫਰੋਜੀ ਕਲਰ ਦੀ ਮਾਲਾ ਬਿਲਕੁਲ ਗਿਫਟ ਕਰਾਂਗੇ ਜੀ ਫ੍ਰੀ ਦੇ ਵਿੱਚ। ਸੋ ਦਰਸ਼ਕੋ, ਇਦਾਂ ਦੇ ਜੋ ਵੀ ਤੁਹਾਡੇ ਲਈ ਅਸੀਂ ਇਨਾਮ ਰੱਖਦੇ ਹਾਂ, ਸੋ ਆਪਣਾ ਪ੍ਰੋਪਰ ਤੌਰ ਤੇ ਤੁਸੀਂ ਲਾਭ ਉਠਾ ਸਕਦੇ ਹੋ ਜੀ। ਇਸ ਦੇ ਨਾਲ ਵਾਲਾ ਵੀ ਜੋ ਸੈੱਟ ਤੁਸੀਂ ਦੇਖ ਰਹੇ ਹੋ ਦਰਸ਼ਕੋ, ਇਸ ਦਾ ਵੀ ਤੁਹਾਨੂੰ weight guess ਕਰਨਾ ਹੋਏਗਾ, ਕਿਉਂਕਿ ਇਸੇ ਤਰ੍ਹਾਂ ਹੀ ਤੁਹਾਡਾ ਰੁਝਾਨ ਜੁਐਲਰੀ ਦੇ ਉੱਪਰ ਫੋਕਸ ਬਣੇਗਾ। ਸੋ ਇਹ ਵਾਲੇ ਡਿਜ਼ਾਈਨ ਦੇ ਨਾਲ ਜੋ ਆਪਾਂ ਅੱਜ ਤੁਹਾਨੂੰ ਮਾਲਾ ਦਿਖਾ ਰਹੇ ਹਾਂ ਜੀ, ਗੋਲਡਨ ਔਰ ਲਾਈਟ ਫਰੋਜੀ ਕਲਰ ਦੀ ਮਾਲਾ ਗਿਫਟ ਦਵਾਂਗੇ ਜੇ ਤੁਸੀਂ ਇਸਦਾ ਸਹੀ weight guess ਕਰਦੇ ਹੋ। ਜਿਸ ਤਰ੍ਹਾਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਦਿਖਾਇਆ ਜੀ, ਟਰਕੀ ਸੈੱਟ ਵਾਲੀ ਵੀਡੀਓ ਜੋ ਆਪਣੇ ਪੇਜ ਤੇ ਆਪਾਂ 3 ਤੋਂ 4 ਦਿਨ ਪਹਿਲਾਂ ਪਾਈ ਸੀ, ਉਸ ਦੇ ਵਿੱਚ ਇੱਕ ਆਫਰ ਲਾਇਆ ਸੀ ਵੀ ਜੋ ਸਹੀ weight guess ਕਰੇਗਾ, ਉਸ ਨੂੰ ਆਪਾਂ ਇਨਾਮ ਦਵਾਂਗੇ। ਇਸੇ ਤਰ੍ਹਾਂ ਦੋਨੋਂ ਜੋ ਰੂਬੀ ਵਾਲੇ ਸੈੱਟਾਂ ਦਾ ਤੁਸੀਂ ਸਹੀ weight guess ਕਰਦੇ ਹੋ ਜੀ, ਤਾਂ ਅਸੀਂ ਤੁਹਾਨੂੰ ਇਹ ਵਾਲੀਆਂ ਮਾਲਾ ਜ਼ਰੂਰ ਤੁਹਾਡੇ ਐਡਰੈਸ ਤੇ ਭੇਜਾਂਗੇ ਜੀ। ਸੋ ਦਰਸ਼ਕਾਂ ਨੂੰ ਜੋ ਦੋ ਸੈੱਟ ਅਲੱਗ ਤੋਂ ਰਹਿ ਗਏ ਨੇ ਜੀ, ਉਹ ਵੀ ਆਪਾਂ ਦਿਖਾ ਰਹੇ ਹਾਂ ਜੀ, ਜਿਨ੍ਹਾਂ ਦੇ weight ਦੀ ਅਗਰ ਗੱਲ ਕੀਤੀ ਜਾਵੇ, ਓਨਲੀ 20 ਗ੍ਰਾਮ weight ਦੇ ਵਿੱਚ ਬਹੁਤ ਵਧੀਆ ਹੈਂਗਿੰਗ ਕਾਂਟਿਆਂ ਦੇ ਨਾਲ ਟ੍ਰੈਡੀਸ਼ਨਲ ਕਾਂਟੇ ਔਰ ਕਿੱਟੀ ਸੈੱਟ ਬਣ ਕੇ ਰੈਡੀ ਹੈ ਜੀ। ਸੋ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹਾਂ ਜੀ, ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ। ਫਿਲਹਾਲ ਆਪਣੇ ਕੋਲ ਇਹ ਜਿੰਨੇ ਵੀ ਤੁਹਾਨੂੰ ਸੈੱਟ ਦਿਖਾਏ ਨੇ ਜੀ, ਇਹ ਸਾਰੇ ਹੀ ਸਟਾਕ ਦੇ ਵਿੱਚ ਰੈਡੀ ਨੇ। ਸੋ ਜੋ ਲਾਸਟ ਵਾਲਾ ਸੈੱਟ ਤੁਸੀਂ ਦੇਖ ਰਹੇ ਹੋ ਦਰਸ਼ਕੋ, ਕਾਫੀ ਟਾਈਮ ਤੋਂ ਆਪਣਾ ਇਹ ਮੋਸਟ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ। ਸੋ ਤੁਸੀਂ ਦੇਖ ਕੇ ਬਹੁਤ ਹੀ ਖੁਸ਼ ਹੋਵੋਗੇ, ਕਿਉਂਕਿ ਆਪਾਂ ਪਹਿਲੀ ਵਾਰ ਕਿੱਟੀ ਸੈੱਟ ਦੇ ਵਿੱਚ ਇਹ ਵਾਲੇ ਨੂੰ ਰੈਡੀ ਕੀਤਾ ਏ। ਸੋ ਦਰਸ਼ਕੋ, ਇਸ ਸੈੱਟ ਦੇ ਅਗਰ weight ਦੀ ਗੱਲ ਕੀਤੀ ਜਾਵੇ, 22 ਤੋਂ ਲੈ ਕੇ 25 ਗ੍ਰਾਮ weight ਦੇ ਵਿੱਚ ਬਣ ਕੇ ਆਪਣੇ ਕੋਲ ਰੈਡੀ ਹੈ ਜੀ। ਸੋ ਅੱਜ ਦੀ ਵੀਡੀਓ ਕਿੱਦਾਂ ਲੱਗੀ, ਕਮੈਂਟ ਔਰ ਸ਼ੇਅਰ ਕਰਕੇ ਜਰੂਰ ਦੱਸਣਾ ਜੀ। ਰਣਜੀਤ ਜੁਐਲਰ ਦਾ ਜਿਨ੍ਹਾਂ ਨੇ ਵੀ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਜਲਦੀ ਤੋਂ ਪਹਿਲਾਂ ਸਾਡੇ ਰਣਜੀਤ ਜੁਐਲਰ YouTube channel ਨੂੰ ਸਬਸਕ੍ਰਾਈਬ ਕਰ ਲਓ ਦੋਸਤੋ, ਕਿਉਂਕਿ ਅਸੀਂ ਹਰ ਦਿਨ ਦੀ ਤਰ੍ਹਾਂ ਤੁਹਾਡੇ ਲਈ ਇਦਾਂ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੁਹਾਨੂੰ ਪਤਾ ਹੈ ਜਿੱਦਾਂ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਪੂਰੇ ਜ਼ੋਰਾਂ ਸ਼ੋਰਾਂ ਤੇ ਹੈ, ਸੋ ਤੁਸੀਂ ਥੋੜਾ ਸਾਡੇ ਨਾਲ ਵੀ ਕੰਪਰੋਮਾਈਜ਼ ਕਰਿਆ ਕਰੋ, ਕਿਉਂਕਿ ਕਾਲਿੰਗ ਬਹੁਤ ਜ਼ਿਆਦਾ ਚੱਲਦੀ ਹੈ। ਕਾਲਿੰਗ ਤੋਂ ਪਹਿਲਾਂ ਤੁਸੀਂ ਸਾਨੂੰ WhatsApp message ਕਰਿਆ ਕਰੋ। WhatsApp message ਦਾ ਰਿਪਲਾਈ ਤੁਹਾਨੂੰ ਅਸੀਂ 12 ਤੋਂ 24 ਘੰਟਿਆਂ ਦੇ ਵਿੱਚ ਵਿੱਚ ਜ਼ਰੂਰ ਦਵਾਂਗੇ। ਅਦਰਵਾਈਜ਼ ਤੁਹਾਨੂੰ ਰਿਪਲਾਈ ਨਹੀਂ ਆਉਂਦਾ, ਤੁਸੀਂ then ਸਾਨੂੰ ਕਾਲ ਕਰ ਸਕਦੇ ਹੋ ਜੀ। ਅਸੀਂ ਤੁਹਾਡੀ ਸੇਵਾ ਦੇ ਵਿੱਚ ਦਿਨ ਰਾਤ ਹਾਜ਼ਰ ਹਾਂ ਜੀ। ਸੋ ਕੋਈ ਗਲਤੀ ਫਲਤੀ ਹੋਈ ਹੋਵੇ, ਮਾਫ ਕਰਨਾ ਜੀ। ਅੱਜ ਦੀ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹੋਏ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਦੋਸਤੋ।